ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਹੁਣਾਂ ਦੇ ਘਰ ਆਏ ਹਾਂ ਦੋਸਤੋ, ਵੀਰ ਗੁਰਲਾਲ ਸਿੰਘ ਹੁਣਾਂ ਦੇ ਕੋਲ। ਸੋ ਸਾਰੇ ਵੀਰ ਜਾਣਦੇ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਤਕਰੀਬਨ ਕੋਈ 5-4 ਨਗ ਜਿਹੜੇ ਆ ਤੁਹਾਨੂੰ ਹਰ ਕਪੂਰ ਦੇ ਵਿੱਚ ਆਪਾਂ ਦਿਖਾ ਦਿੰਨੇ ਆ ਨਵੇਂ। ਤੇ ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ, ਠੀਕ ਆ ਜੀ। ਇੱਕ ਬਿਲਕੁਲ ਝੋਟੀ ਤਾਜ਼ੀ ਸੂਈ ਸਵਾਈ ਆ, ਇੱਕ ਝੋਟੀ ਗੱਭਣ ਦਿਖਾਵਾਂਗੇ, ਪਹਿਲਾ ਸੂਆ ਪਲੂਣ ਝੋਟੀ ਪਹਿਲਾ ਸੂਆ ਸੂਣੀ ਹੈ। ਤੇ ਇੱਕ ਤੀਸਰੇ ਨੰਬਰ ਤੇ ਦੋਸਤੋ ਮੱਝ ਹੋਰ ਦਿਖਾ ਦਾਂਗੇ, ਉਹ ਵੀ ਗੱਭਣ ਆ। ਮੀਨਸ ਦੋ ਗੱਭਣ ਆ ਗਾਂ ਤਿਆਰੀ ਵਾਲੀਆਂ, ਇੱਕ ਝੋਟੀ ਸੂਈ ਸਵਾਈ ਆ, ਠੀਕ ਆ ਜੀ। ਤੇ ਮਗਰ ਬੱਚਾ ਵੀ ਕਾਫੀ ਸੋਹਣੇ ਚੰਗੇ ਸਾਹਣ ਦਾ ਬੱਚਾ ਵਾ। ਸੋ ਇਹਨਾਂ ਤਿੰਨਾਂ ਪਸ਼ੂਆਂ ਦੀ ਡਿਟੇਲ ਵੀਰ ਗੁਰਲਾਲ ਤੋਂ ਆਪਾਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਡੱਲ ਕਰਨੀ ਹੈ ਦੋਸਤੋ, ਕਲਸੀਆਂ ਵਾਂ, ਤਾਰਾ ਸਿੰਘ ਤੇ ਡਲੀਰੀ ਖਾਲੜਾ, ਇਹ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਆ, ਬਾਰਡਰ ਏਰੀਆ ਵਾ। ਸੋ ਸਾਰੇ ਵੀਰ ਜਾਣਦੇ ਆ ਮਾਝੇ ਏਰੀਏ ਵਾਲੇ, ਠੀਕ ਆ ਜੀ। ਤੇ ਤਰੀਕ ਅੱਜ ਤੁਸੀਂ ਨੋਟ ਕਰ ਲਓ ਦੋਸਤੋ, ਅੱਜ 27 ਮਈ ਤੇ ਸਮਾਂ ਕੋਈ ਮਾਰਨਿੰਗ ਦਾ ਹੈਗਾ ਦੋਸਤੋ 9:30 ਮਿੰਟ ਦਾ, 9:30 ਵਜੇ ਦਾ ਜਿਹੜਾ ਹੁਣ ਕਰੈਕਟ ਸਮਾਂ ਵਾ। ਤੇ ਬਾਕੀ ਆਓ ਕਰਦੇ ਆਂ ਗੱਲਬਾਤ ਵਧੇਰੇ ਵੀਰ ਗੁਰਲਾਲ ਦੇ ਨਾਲ, ਪੁੱਛਦੇ ਆਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਗੁਰਲਾਲ, ਠੀਕ ਠਾਕ ਹੈ ਜੀ।
ਹਾਂਜੀ ਹਾਂਜੀ, ਵਧੀਆ ਜੀ।
ਅੱਛਾ ਵੀਰ ਗੁਰਲਾਲ, ਅੱਜ ਆਪਣੇ ਕੋਲ ਤਿੰਨ ਇਹ ਝੋਟੀਆਂ ਮੱਝਾਂ ਆਪਣੇ ਕੋਲ ਆਈਆਂ ਨੇ।
ਹਾਂਜੀ ਸੰਧੂ ਸਾਹਿਬ, ਤਿੰਨ ਨਗ ਆ ਆਪਣੇ ਕੋਲ, ਇੱਕ ਝੋਟੀ ਸੂਈ ਸਵਾਈ ਆ ਤੇ ਦੋ ਮੱਝਾਂ ਤਿਆਰੀ 'ਚ ਆ ਬਿਲਕੁਲ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਅੱਛਾ ਗੁਰਲਾਲ, ਜਿਹੜੀ ਸੂਈ ਆ ਬਿਲਕੁਲ ਤਾਜੀ, ਇਹਦੇ ਥੱਲੇ ਵੀ ਤੁਸੀਂ ਦੱਸ ਰਹੇ ਜੇ ਕਾਫੀ ਚੰਗਾ ਸਪੈਸ਼ਲ ਦੁੱਧ।
ਸੰਧੂ ਸਾਹਿਬ, ਇਹ ਦੂਜੇ ਸੂਏ ਝੋਟੀ ਸੂਈ ਆ।
ਅੱਛਾ ਜੀ।
ਵੇਖੋ ਕੱਦ ਵਜਨ ਝੋਟੀ ਦਾ, ਪੂਰੀ ਰਾਜੀ, ਪੂਰੀ ਹੈਵੀ ਵੱਡੀ ਝੋਟੀ ਆ। ਤੇ 15 ਲੀਟਰ ਹੁਣ ਝੋਟੀ ਥੱਲੇ ਦੁੱਧ ਤਿਆਰ ਆ।
ਠੀਕ ਹੈ ਜੀ। 15 ਲੀਟਰ।
14 ਦਿਨਾਂ ਦਾ ਸੂਆ ਤੇ ਲਬਖਸ਼ ਸਾਹਨ ਦਾ ਬੱਚਾ ਜਿਹਦੇ ਮਗਰ niliravi ਦਾ।
ਲਓ ਜੀ, ਆਹ ਮਗਰ ਅਲਬਖਸ਼ ਦਾ ਕੱਟਾ ਆ ਗਿਆ।
ਹਾਂਜੀ।
ਲਓ ਦੋਸਤੋ, ਵਾਈਟ ਸਿੰਗ ਦੇ ਵਿੱਚ ਬਿਲਕੁਲ ਮੁਹਾਂਦਰਾ ਤੁਸੀਂ ਵੇਖੋ, ਫੇਸ ਕੁਆਲਿਟੀ ਵੇਖੋ।
ਇਹ 14 ਦਿਨਾਂ ਦਾ ਸੰਧੂ ਸਾਹਿਬ ਬੱਚਾ ਜੀ ਅੱਜ।
14 ਦਿਨਾਂ ਦਾ, ਠੀਕ ਆ ਜੀ। 14 ਦਿਨਾਂ ਦੀ ਇਹ ਝੋਟੀ ਸੂਈ ਆ ਤੇ ਬੱਚਾ 14 ਦਿਨਾਂ ਦਾ ਦੋਸਤੋ ਵੇਖੋ, ਬਹੁਤ ਖੂਬਸੂਰਤ ਅਲਬਖਸ਼ ਸਾਹਨ ਦਾ ਇਹ ਬੱਚਾ ਮਗਰ। ਤੇ ਵੈਸੇ ਸਟਰਕਚਰ ਵੇਖੋ ਕੱਟੇ ਦਾ ਬਹੁਤ ਖੂਬਸੂਰਤ ਆ।
3 ਫੁੱਟ ਸੰਧੂ ਸਾਹਿਬ ਹੋਊ ਮੇਰੇ ਹਿਸਾਬ ਨਾਲ ਅੱਜ ਹੀ ਹਾਈਟ ਇਹਦੀ।
ਹਾਂ, ਤਕਰੀਬਨ ਜਿੱਥੋਂ ਤੱਕ ਆਪਾਂ ਦੇਖਦੇ ਹਾਂ ਮਹੀਨੇ ਡੇਢ ਮਹੀਨੇ ਦਾ ਬੱਚਾ ਹੁੰਦਾ ਦੋਸਤੋ, ਤੇ 15 ਦਿਨਾਂ ਦਾ ਬੱਚਾ, ਕਿਉਂਕਿ ਬਹੁਤ ਵਧੀਆ ਸਾਹਨ ਨੇ ਬੱਚੇ ਪਾਏ ਆ ਤੇ ਚੈਂਪੀਅਨ ਵੀ ਆਪ ਰਹਿ ਚੁੱਕਿਆ, ਠੀਕ ਆ।
2.5 ਤੋਂ 3 ਫੁੱਟ।
ਅਲਬਖਸ਼ ਸਾਹਨ ਦਾ ਇਹ ਦੋਸਤੋ ਬੱਚਾ ਮਗਰ ਕੱਟਾ ਤੇ ਅੱਜ 15 ਕੁ ਦਿਨਾਂ ਦੀ ਸੂਈ ਆ।
ਲੱਕ ਵੇਖੋ ਸੰਧੂ ਸਾਹਿਬ ਕਿੱਡਾ ਚੌੜਾ ਹੋਣੇ ਆ ਜਾਂ ਲੱਕ ਲੁੱਕ ਵੇਖੋ ਕਿੱਡਾ ਚੌੜਾ ਹੋਣਾ।
ਹਾਂਜੀ ਹਾਂਜੀ, ਹਾਂ, ਬਹੁਤ ਵਧੀਆ ਚੰਗਾ ਵੇਲ ਬੂਲ ਬੜੀ ਸੋਹਣੀ ਹੈ ਮਾਲੀ ਦੀ ਬਣੂਗੀ, ਬਹੁਤ ਵਧੀਆ ਮਾਲੀ ਨਿਕਲ ਕੇ ਆਊਗਾ ਸਾਹਮਣੇ।
ਹਾਂਜੀ
ਤੇ ਇੱਕ ਹੋਰ ਸੋਨੇ ਦੇ ਸੁਹਾਗੇ ਵਾਲੀ ਗੱਲ ਆ ਦੋਸਤੋ, ਚੰਗੀ ਮਦਰ ਦਾ ਬੱਚਾ ਵਾ, ਝੋਟੀ ਥੱਲੇ ਦੁੱਧ ਵੀ 15 ਲੀਟਰ ਇਸ ਵਕਤ।
ਸੰਧੂ ਸਾਹਿਬ, 42 40 ਟੈਂਪਰੇਚਰ 'ਚ ਜਿਹਦੇ ਥੱਲੇ 15 ਲੀਟਰ ਦੁੱਧ ਆ, ਉਹ ਸਿਆਲ 'ਚ ਕੀ ਕਰ ਸਕਦੀ ਹੈ?
ਨਾ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ
ਲੈ ਵੀ ਗਰਲਾਲ, ਅੱਜ 15 ਦਿਨਾਂ ਦਾ ਸੂਆ ਹੈ ਤੇ 15 ਲੀਟਰ ਦੁੱਧ ਦੱਸਤਾ ਤੁਸੀਂ।
ਹਾਂਜੀ, ਹਾਜ਼ਰ ਦੋ ਟਾਈਮ ਤਸੱਲੀ ਕਰਾ ਕੇ ਤੋਰਾਂਗੇ ਕੋਈ ਵੀਰ ਭਰਾ ਆਵੇ ਤੇ।
ਤੇ ਅੱਛਾ, ਬਾਕੀ ਚੋਣ ਜਾਣ ਬਿਲਕੁਲ ਪੋਲੀ।
ਚਵਾਈ ਇੱਕ ਨੰਬਰ, ਕੋਈ ਭੂਰ ਛਿੱਟਾ ਹੋਵੇ, ਕੋਈ ਥਣ ਵੱਧ ਘੱਟ ਹੋਵੇ, ਚੋਂਚ ਕਰੜੀ ਹੋਵੇ, ਆਉਣ ਜਾਣ ਦਾ ਖਰਚਾ ਵਾਪਸ ਦਾਂਗੇ ਆਪਾਂ।
ਹਾਂਜੀ, ਅਗਲੇ ਗਾੜ ਗੂੜ ਚੰਗੀ ਹੋਊਗੀ ਥਣਾਂ ਦੀ।
ਚਵਾਈ ਸੰਧੂ ਸਾਹਿਬ 3 ਕਿਲੋ ਗਾੜ ਹੋਊ ਮਾਈ ਦੀ, 3 ਤੋਂ ਤਾਂਹ ਨੂੰ ਹੋਊਗੀ, ਥੱਲੇ ਨਹੀਂ ਹੁੰਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਬਹੁਤ ਖੂਬਸੂਰਤ ਝੋਟੀ। ਇੱਕ ਵਾਰੀ ਗੁਰਲਾਲ ਇੱਧਰ ਨੂੰ ਹਿੱਕਦੀ ਹੈ, ਮਾੜਾ ਦਿਖਾਈਏ ਬੈਕ ਸਾਈਡ ਤੋਂ। ਤੋ ਬਿਲਕੁਲ ਰਾਜੀ, ਵਜਨ ਵਜਨ ਫੁੱਲ, ਜੰਮੀ ਪਲੀ ਪੂਰੀ।
ਤੇ ਸੰਧੂ ਸਾਹਿਬ ਇੱਕ ਆਪਣੇ ਇੱਕ ਹੋਰ ਜੇ ਹੁਣ 9 ਵਜੇ ਦਾ ਟਾਈਮ ਹੈ, 6 ਵਜੇ ਦੀ ਸਵੇਰ ਦੀ ਚਵਾਈ ਜੀ। ਇਹ ਨਹੀਂ ਵੀ ਮੰਨ ਲਓ ਮੱਝ ਸੂਈ ਆ, ਆਪਾਂ ਵੀਡੀਓ ਪਾਉਣੀ ਆ, ਉੱਤੇ ਖੜਾ ਲਾ ਛੱਡੀਏ, ਕੋਈ ਤੜਕੇ ਚੋਦ ਗਏ, ਇਹੋ ਜਿਹਾ ਕੋਈ ਕੰਮ ਨਹੀਂ ਹੈਗਾ।
ਅੱਛਾ ਜੀ, ਹੂੰ ਹੂੰ ਹੂੰ
15 ਕਿਲੋ ਦੁੱਧ ਵਾਲੀ ਮੈਂਹ ਇੱਥੇ ਆਈ ਹੋਊਗੀ ਕਿਸੇ ਦੇ ਘਰ ਹੋਊ ਤੇ ਡੋਕਾ ਨਹੀਂ ਜੇਗਾ ਥਣ ਚ, ਥਣ ਵਿਖਾ ਦਿਓ ਇੱਕ ਵਾਰੀ।
ਠੀਕ ਹੈ ਜੀ। ਲਓ ਦੋਸਤੋ, ਮਾਰਨਿੰਗ ਸਵੇਰ ਚਵਾਈ ਹੋਈ ਆ, ਹੁਣ 9:30 ਵਜੇ ਦਾ ਦੋਸਤੋ ਸਮਾਂ ਆਇਆ ਐਗਜ਼ੈਕਟ, ਤੇ ਮਾਰਨਿੰਗ ਜਿਹੜੀ ਚਵਾਈ ਉਹਦਾ ਸਮਾਂ ਵੀ ਤੁਹਾਨੂੰ ਦੱਸਤਾ, ਠੀਕ ਆ।
ਨਾੜਾ ਨੂੜਾ ਵੇਖੋ ਬਹਾਨੇ ਦੇ,
ਸੋ ਵੇਣ ਵੂਣ ਤੁਸੀਂ ਵੇਖੋ ਕਾਫੀ, ਠੀਕ ਆ ਜੀ, ਨਜ਼ਰ ਆ ਜਾਣਗੀਆਂ ਤੁਹਾਨੂੰ।
ਦੋਵਾਂ ਪਾਸੇ ਸਪੈਸ਼ਲ ਦੀਆਂ।
ਸੋ 15 ਕਿਲੋ ਦੁੱਧ ਇਸ ਵਕਤ ਕੋਈ ਵੀਰ ਦੋ ਡੰਗ ਚੋ ਕੇ ਆਪਣੀ ਤਸੱਲੀ ਕਰ ਸਕਦਾ। ਬਾਕੀ ਬੱਚੇ ਬੁੱਚੇ ਬਹੁਤ ਖੂਬਸੂਰਤ ਪਾਉਂਦੀ ਹੈ, ਠੀਕ ਆ ਜੀ। ਆਪ ਬੇਸ਼ੱਕ ਦੋਸਤੋ ਮੱਥੇ 'ਚ ਨਿੱਕ ਛੋਟਾ ਜਿਹਾ ਫੁੱਲ ਹੀ ਆ, ਪਰ ਬੱਚਾ ਵੇਖੋ ਜਿਹੋ ਜਿਹਾ ਮਾਲੀ ਵਰਤਿਆ ਉਹੋ ਜਿਹਾ ਬੱਚਾ ਕਰਮ ਵਾਲੀ ਨੇ ਪਾਇਆ। ਬਹੁਤ ਖੂਬਸੂਰਤ ਚੰਗੀ ਕੁਆਲਿਟੀ ਦਾ, ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ ਬੱਚਾ ਪਾਇਆ, ਠੀਕ ਹੈ। ਤੁਸੀਂ ਸਾਹਮਣੇ ਇੱਕ ਵਾਰੀ ਫੇਰ ਦੇਖੋ ਬੱਚਾ, ਬੱਚੇ ਲੈ।
ਸੰਧੂ ਸਾਹਿਬ ਆਪਣੇ ਕੋਲ ਅੱਜ ਮੰਨ ਲਓ ਆਪਾਂ ਨੂੰ ਵਪਾਰ ਕਰਦਿਆਂ ਨੂੰ ਤੁਹਾਨੂੰ ਪਤਾ ਵੀ ਕੋਈ 15-20 ਸਾਲ ਹੋ ਗਏ, ਵਪਾਰੀ ਆਪਣੇ ਕੋਲ ਆਉਂਦੇ ਰਹਿੰਦੇ ਆ।
ਆਹ
ਇੱਕ ਵਪਾਰੀ ਆਇਆ ਅੱਜ ਵੀਰ, ਤੇ ਉਹਦਾ ਚੱਲ ਮੈਂ ਤੇ ਮੇਰੇ ਵੱਸੋਂ ਬਾਹਰ ਆ, ਵੀ ਮੰਨ ਲਓ ਆਪੋ ਆਪਣੀ ਕੀਮਤ ਲਾਉਣੀ ਹੁੰਦੀ ਅਗਲੇ ਨੇ, ਤੇ 10,000 ਦਾ ਬੱਚਾ ਹੀ ਖੜਦਾ ਸੀ।
ਹਾਂਜੀ, ਹਾਂ ਹਾਂ ਬਿਲਕੁਲ ਜੀ, ਹੈਗੀ ਕੀਮਤ ਬੱਚੇ ਦੀ ਹੈਗੀ ਆ ਬਹੁਤ।
ਹਾਂ, ਵੀ ਮੈਂ ਆਪੇ ਪਾ ਲੂੰਗਾ, ਤੇ ਮੈਂ ਮੁੜ ਕੇ ਔਖਾ ਹੋਣਾ ਵੇਚਣਾ।
ਹਾਂ ਗਰਲਾਲ, ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾਈਏ। ਸਵੇਰ 6 ਵਜੇ ਚਵਾਈ ਹੋਈ ਨਾ ਜੀ।
6 ਵਜੇ ਦੀ ਸੰਧੂ ਸਾਹਿਬ ਚਵਾਈ ਹੋਈ ਆ, 6 ਤੋਂ 6 ਸ਼ਾਮਾਂ ਨੂੰ ਹੋਊਗੀ।
ਲਿਆਓ ਜੀ। ਲਓ ਦੋਸਤੋ, 6 ਤੋਂ 6 ਜਿਹੜਾ ਚਵਾਈ ਦਾ ਸਮਾਂ ਤੁਸੀਂ ਨੋਟ ਕਰ ਲਓ। ਕਿਸੇ ਵੀਰ ਨੇ ਬਣਦੀ ਥਣ ਦੀ ਵੇਖਣੀ ਤੇ ਬੇਸ਼ੱਕ ਅੱਜ ਹੀ ਆਪਾਂ ਜਿਹੜੀ ਵੀਡੀਓ ਅਪਲੋਡ ਕਰ ਦਿਆਂਗੇ, ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ, ਤੇ ਸ਼ਾਮ ਨੂੰ 6 ਵਜੇ ਪਹੁੰਚ ਕੇ ਤੁਸੀਂ ਭਾਂਡਾ ਵੇਖ ਸਕਦੇ ਜੀ।
ਸੰਧੂ ਸਾਹਿਬ ਦੋ ਟਾਈਮ, ਟਾਈਮ ਤੋਂ ਟਾਈਮ ਬੰਨ ਕੇ ਕੋਈ ਵੀਰ ਭਰਾ ਤਸੱਲੀ ਕਰ ਸਕਦਾ 15 ਕਿਲੋ ਦੁੱਧ ਦੀ।
ਹਾਂਜੀ ਹਾਂਜੀ, ਆਹ ਦੇਖੋ।
ਕੱਦ ਵਜਨ ਵੀ ਵੱਡਾ ਮੈਂਹ ਦਾ ਪੂਰਾ ਵੇਖੋ, ਪੂਰਾ ਪਿੱਠ ਪੁੜਾ,
ਸੋ ਕੱਦ ਵਜਨ ਵੀ ਦੋਸਤੋ ਪੂਰਾ, ਬਾਕੀ ਜੰਮੀ ਪਲੀ ਪੂਰੀ ਆ ਕਰਮਾਂ ਵਾਲੀ। ਵੇਖੋ ਸਾਰੇ ਪਾਸਿਓਂ ਗੋਲ, ਸਿੰਗੀ ਸੁੰਗੀ ਬਹੁਤ ਸੋਹਣੀ ਆ, ਬਿਲਕੁਲ ਛੋਟਾ ਜਿਹਾ ਸਿੰਗ, ਠੀਕ ਆ।
ਸਿੰਗ ਸੁੰਗ ਵਿਖਾ ਦਿਓ।
ਸੋ ਫੇਸ ਕੁਆਲਿਟੀ ਦੀ ਗੱਲ ਕਰ ਲਈਏ, ਪੂਰੀ ਬਾਡੀ ਸਟਰਕਚਰ ਦੀ ਗੱਲ ਕਰ ਲਈਏ ਤੇ ਬਹੁਤ ਖੂਬਸੂਰਤ ਭਰਵੇਂ ਪਿੰਡੇ ਦੀ ਆ, ਰਾਜੀ ਪੂਰੀ ਨਿੱਗਰ।
ਬੱਚੇ ਸੰਧੂ ਸਾਹਿਬ ਮੋਹਰਾ ਦੇ ਪਾ ਦੂ ਤੇ ਨੀਲੀ ਦੇ ਪਾ ਦੂਗੀ।
ਹਾਂਜੀ, ਲਓ ਜੀ, ਠੀਕ ਆ। ਸੋ ਹੁਣ ਵੀ ਦੋਸਤੋ ਹਜੇ ਤਕਰੀਬਨ ਜੇ ਆਪਾਂ ਕਾਊਂਟ ਕਰੀਏ ਤਾਂ 3 ਤੋਂ 3.5 ਘੰਟੇ ਦਾ ਸਮਾਂ ਹੋਇਆ ਜੇ ਬਿਲਕੁਲ ਚੋਈ ਨੂੰ। ਤੇ ਤੁਸੀਂ ਵੇਖ ਸਕਦੇ ਜੇ ਵੀ ਲੇਵਾ ਕਰਮ ਵਾਲੀ ਨੇ ਨਾਰਮਲੀ ਗੱਲ ਕਰ ਲਈਏ ਵੀ ਭਰਨਾ ਸ਼ੁਰੂ ਕਰਤਾ। ਜਿਵੇਂ ਇੱਕ HF ਵਹਿੜਾਂ ਦੀ ਗੱਲ ਕਰ ਲਈਏ ਵੀ ਜਿਵੇਂ ਘੰਟੇ ਦੇ ਵਿੱਚ ਚੰਗੀ ਮਿਲਕਿੰਗ ਵਾਲੀ ਵਹਿੜ ਆ, 2 2 3 3 2.5 2.5 3 3 ਕਿਲੋ ਦੁੱਧ ਜਿਹੜੀ ਪ੍ਰੋਡਿਊਸ ਕਰਦੀ ਹੈ, ਠੀਕ ਆ। ਤੇ ਅੱਛਾ ਗਰਲਾਲ, ਇਸ ਝੋਟੀ ਦੀ ਕੀ ਮੰਗ ਕਰਦੇ ਆ, ਲੈ ਦੀ ਕੀ ਆ?
ਮੰਗ ਸੰਧੂ ਸਾਹਿਬ ਦੁੱਧ ਦੇ ਹਿਸਾਬ ਨਾਲ, ਝੋਟੀ ਦੇ ਹਿਸਾਬ ਨਾਲ ਕੀਮਤ ਦੀ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ ਜਾਇਜ਼ ਆ, ਪਰ ਤੁਹਾਨੂੰ ਪਤਾ ਆਪਾਂ ਮੁੱਲ ਲਾ ਕੇ ਲਿਆਂਦੀ ਆ, ਜੇ ਆਪਾਂ ਨੂੰ ਭਾਣਾ ਬਣੀ ਤਾਂ ਆਪਾਂ ਵੀ ਜਾਇਜ਼ ਹੀ ਦੇਣੀ।
ਹਾਂਜੀ,
ਇਹ ਨਹੀਂ ਵੀ ਜੇ ਆਪਾਂ ਵੀ ਮਿਲ ਗਈ ਆਪਾਂ ਨੂੰ ਜਾਇਜ਼ ਤੇ ਆਪਾਂ ਅਗਲੇ ਨੂੰ ਮਾਰ ਹੀ ਦਾਂਗੇ, ਇਹੋ ਜਿਹਾ ਕੰਮ ਨਹੀਂ ਹੈਗਾ।
ਹੂੰ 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 ਆ
ਆਪਾਂ ਜਿੱਥੋਂ ਲਈ ਉਹਨੇ ਵੀ ਵੀਡੀਓ ਵੇਖਣੀ ਆ, ਜਿੰਨੇ ਡੰਗਰ ਲੈਣਾ ਵੀਰ ਨੇ ਉਹਨੇ ਵੀਡੀਓ ਵੇਖਣੀ ਆ, ਇਹ ਤੇ ਕੋਈ ਸ਼ੱਕ ਰਹਿਣਾ ਨਹੀਂਗਾ।
ਆ ਹੂੰ ਹੂੰ ਬਿਲਕੁਲ,
ਹਾਂ, ਮਗਰਲੇ ਘਰ ਵਾਲਿਆਂ ਨੇ ਉਸੇ ਵੇਲੇ ਰੇਟ ਵੇਖ ਲੈਣਾ ਵੀ ਯਾਰ ਕੀ ਮੁਨਾਫਾ ਲੈਣ ਡਿਆ ਜਾ ਕੇ।
ਆ ਬਿਲਕੁਲ ਜੀ ਬਿਲਕੁਲ।
ਮੁੱਲ ਮੰਗਣ ਨੂੰ ਸੰਧੂ ਸਾਹਿਬ ਇਹਦੇ ਥੱਲੇ 15 ਕਿਲੋ ਦੁੱਧ ਜਿਸ ਤਰ੍ਹਾਂ ਹਾਜ਼ਰ, ਭਾਵੇਂ 2 ਲੱਖ ਮੰਗ ਲਈਏ, ਭਾਵੇਂ 1.5 ਮੰਗ ਲਈਏ, ਪਰ ਮੁੱਲ ਇਹਦਾ ਹੈਗਾ 1,40,000।
ਤੇ ਕੀ ਕਰਦੇ ਜੀ? ਹੂੰ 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 ਹਾਂਜੀ। ਅੱਛਾ ਜੀ।
1,33,000 ਦੀ ਹਾਂ ਨਾ ਹੋਣੀ ਜੀ।
Yes no.
Yes no.
ਲਓ ਜੀ। ਸੋ ਦੋਸਤੋ, ਵੈਸੇ ਬਹੁਤ ਘੱਟ ਪਸ਼ੂ ਨਿਕਲ ਕੇ ਸਾਹਮਣੇ ਆਉਂਦੇ ਆ। ਜੇਕਰ ਆਪਾਂ 15-15 ਕਿਲੋ ਵਾਲੇ ਪਸ਼ੂ ਦੀ ਗੱਲ ਕਰ ਲਈਏ ਤੇ ਮੈਨੂੰ ਲੱਗਦਾ ਵੀ ਆਪਾਂ ਬਹੁਤ ਵੀਡੀਓ ਪਾਈ ਦੀਆਂ ਨੇ। ਕੋਈ ਟਾਵਾਂ ਟੱਲਾ ਪਸ਼ੂ ਕੋਈ 15 ਲੀਟਰ ਮੱਝ ਚਾਹੇ ਝੋਟੀ ਕੋਈ ਵਿਰਲੀ ਵਾਂਝੀ ਨਿਕਲ ਕੇ ਸਾਹਮਣੇ ਆਉਂਦੀ ਹੈ, ਠੀਕ ਆ। ਇਹ ਤੋਂ ਤੁਸੀਂ ਜਾਂ ਬਰੀਡ ਵੀ ਜਿਹੜੀ ਪੈਦਾ ਕਰ ਸਕਦੇ, ਚੰਗੀ ਬਰੀਡ ਲੈ ਸਕਦੇ ਜੀ।
ਸੰਧੂ ਸਾਹਿਬ 14 ਦਿਨਾਂ ਦੀ ਸੂਈ ਥੱਲੇ 15 ਲੀਟਰ ਦੁੱਧ ਤਿਆਰ ਆ।
ਆਹ
ਐ ਸੂਏ 'ਚ 16 ਤੋਂ 17 ਲੀਟਰ ਦੁੱਧ ਮੱਝ ਦਊਗੀ। ਤੇ ਜੇ ਅਜੇ ਮੈਲੇ ਤੇ ਮੱਝ ਨੇ ਚੱਲਣਾ ਏ।
ਆ ਜਿਹੜਾ ਮੈਲੇ ਮੋਲੇ ਚਲੋ ਚੱਲੀ ਹੋਊ ਕਰਮਾਂ ਵਾਲੀ। ਸਹੀ ਹੈ। ਲਓ ਵੀ ਦੋਸਤੋ, 1.33 ਦੀ ਜਿਹੜੀ ਯੈਸ ਨੋ ਆ, ਮੁੱਲ ਇਹੋ ਜਿਹੇ ਪਸ਼ੂ ਦਾ ਵੈਸੇ ਚਲੋ ਕੋਈ 40 ਹੋ ਜੇ ਜਾਂ ਵੱਧ ਵੀ ਹੋ ਸਕਦਾ, ਪਰ 1.33 ਦੀ ਲੈਦੇ ਆ।
ਚਵਾਈ ਵੀ ਸੰਧੂ ਸਾਹਿਬ 2 ਦੀ ਮੋਟਰ ਆ।
ਠੀਕ ਆ ਜੀ। ਸੋ 15 ਕਿਲੋ ਚੋ ਕੇ ਆਪਣੀ ਤਸੱਲੀ, ਬੇਸ਼ੱਕ ਕੋਈ ਦੋ ਡੰਗ ਕਰ ਲੇ, ਕੋਈ ਵੀਰ ਤਿੰਨ ਟਾਈਮ ਕਰ ਲੇ, ਖੁਸ਼ੀ ਆ ਤੁਹਾਡੀ। ਤੇ ਅੱਛਾ ਗਰਲਾਲ, ਹਾਂ ਹਾਂਜੀ ਹਾਂਜੀ
ਸੰਧੂ ਸਾਹਿਬ ਆਪਾਂ ਹਰ ਵਾਰੀ ਬੇਨਤੀ ਕਰਦੇ ਆ ਵੀ ਜੇ ਕੋਈ ਵੀਰ ਭਰਾ ਘਰੇ ਆਉਂਦਾ ਹੈ, ਆਪਾਂ 15 ਦੱਸਿਆ 15 ਹੀ ਚਵਾ ਕੇ ਤੋਰਾਂਗੇ। ਜੇ ਕਿਸੇ ਆਨਲਾਈਨ ਮੰਗਾਉਣੀ ਗਰਮੀ ਆ ਫਿਰ 14 ਤੇ ਭੇਜਾਂਗੇ।
ਹਾਂਜੀ, ਬਿਲਕੁਲ ਜੀ ਬਿਲਕੁਲ। ਲਓ ਵੀ ਇੱਕ ਸੈਕਿੰਡ ਨੰਬਰ ਤੇ ਦੋਸਤੋ ਆਹ ਝੋਟੀ ਤੁਹਾਨੂੰ ਦਿਖਾਉਣੇ ਆ। ਅੱਛਾ, ਤੇ ਇਹਦੀ ਗਰਲਾਲ ਕੀ ਡਿਟੇਲ ਝੋਟੀ ਦੀ?
ਇਹ ਸੰਧੂ ਸਾਹਿਬ ਝੋਟੀ ਪਹਿਲੇ ਸੂਏ ਸੂਣੀ ਜੇ, ਮੂੰਹੋਂ ਚਾਰ ਦੰਦ ਆ।
ਅੱਛਾ ਜੀ।
ਕੱਦ ਵਜਨ ਵੇਖੋ ਕਰਮਾਂ ਵਾਲੀ ਦਾ,
ਲਓ ਵੀ ਝੋਟੀਆਂ ਦੋਸਤੋ ਅੱਜ ਸਾਰੀਆਂ ਇੱਕ ਤੋਂ ਇੱਕ ਵੱਧ ਆ। ਇਹ ਵੀ ਝੋਟੀ ਕਾਫੀ ਸੋਹਣੇ ਵੱਡੇ ਕੱਦ ਕਾਠ ਦੇ ਵਿੱਚ।
ਇਹਦਾ ਉਹਦੇ ਨਾਲ ਵੀ ਫੁੱਟ ਦਾ ਫਰਕ ਜੀ।
ਹਾਂ ਲੈ ਵੀ ਠੀਕ ਆ।
ਇਹ ਵੇਖੋ ਦੁੱਧ ਸੰਧੂ ਸਾਹਿਬ ਪਹਿਲੇ ਸੂਏ 13 ਤੋਂ ਪਲੱਸ ਚੱਲੂਗੀ ਇਹ।
ਸੋ ਦੁੱਧ ਤੇ ਵੀ ਚੰਗਾ ਕਰਮ ਵਾਲੀ ਚਵਾਊਗੀ ਪਹਿਲੇ ਸੂਬੇ। ਲਓ ਜੀ।
ਜਿੰਨਾ ਥਣ ਲੇਵਾ ਇਹਨੂੰ ਵੇਖੋ, ਵਿਰਲ ਵੁਰਲ ਵੇਖੋ ਇਹਦਾ।
ਸੋ ਬਾਡਾ ਬੂਡਾ ਦੋਸਤੋ ਵੇਖੋ ਤੁਸੀਂ ਝੋਟੀ ਦਾ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਤੇ ਪਹਿਲਾਂ ਝੋਟੀ ਸੂਣੀ ਆ, ਮੂੰਹੋਂ ਚੌਕੀ ਏ।
ਚੌਗੀ ਸੰਧੂ ਸਾਹਿਬ ਚਾਰ ਦੰਦ ਜੀ।
ਲਓ ਜੀ, ਝੋਲਾ ਝਾਲਾ ਵੇਖੋ ਬਹੁਤ ਖੂਬਸੂਰਤ। ਆ ਲਓ ਜੀ, ਠੀਕ ਆ। ਸੋ ਵੰਡ ਵੁੰਡ ਕਾਫੀ ਸੋਹਣੀ ਆ ਥਣਾਂ ਦੀ, ਸਪੇਸ ਵਿਰਲ ਦੋਸਤੋ ਬਹੁਤ ਸੋਹਣੀ, ਠੀਕ ਆ ਜੀ। ਬਾਕੀ ਢਿੱਲ ਢੁੱਲ ਝੋਲ ਚਾਲ ਹਵਾਨੇ ਦੇ ਵਿੱਚ ਬਹੁਤ ਜ਼ਿਆਦੀ।
ਸਿੰਗ ਵੇਖੋ ਸੰਧੂ ਸਾਹਿਬ ਕਿੱਡਾ ਵਧੀਆ ਲੱਗਾ।
ਆ ਲਓ ਜੀ, ਠੀਕ ਆ। ਤੇ ਪੂਰੀਆਂ ਬੰਬ ਝੋਟੀਆਂ ਦੋਸਤੋ, ਠੀਕ ਆ। ਇੱਕ ਤਾਂ ਚੰਗੇ ਮਿਲਕ ਤੇ ਚੱਲ ਰਹੀ ਆ ਤੇ ਬਾਕੀ ਇਹਦੀ ਵੀ ਚੰਗੀ ਆਸ ਕਰ ਸਕਦਾ ਕੋਈ ਵੀਰ ਵੀ ਇਹੋ ਜਿਹੇ ਥਣ ਭਾਂਡੇ ਤੋਂ ਵੀ 13 ਲੀਟਰ 12 13 13 ਲੀਟਰ ਪਹਿਲੇ ਸੂਏ ਨੂੰ ਆਂਦਾ ਕੁਛ ਨਹੀਂ ਵੈਸੇ, ਠੀਕ ਆ।
ਸੰਧੂ ਸਾਹਿਬ ਇਹਦਾ ਕੱਦ ਵੇਖੋ ਝੋਟੀ ਦਾ।
ਤੇ ਪਸ਼ੂ ਵੈਸੇ ਕੱਦ ਕਾਠ ਕੱਦ ਵਜਣ ਨੇ ਜਿਹੜਾ ਦੋਸਤੋ।
ਪਹਿਲੇ ਸੂਏ ਆਪਾਂ ਵਪਾਰ ਕਰਦੇ ਆ ਪਰ ਐਡੇ ਕੱਦ ਵਾਲੀ ਝੋਟੀ ਕੋਈ ਵਿਰਲੀ ਆਉਂਦੀ ਪਹਿਲਣ।
ਲਓ ਜੀ,
ਹਾਥੀ ਦਾ ਬੱਚਾ ਹੈ,
ਹਾਂ ਲਓ ਵੀ ਸਫਾਈਆਂ ਸਫੂਈਆਂ ਵੇਖੋ ਕਰਮਾਂ ਵਾਲੀ ਨੂੰ।
ਠੰਡੀ ਧੀਰੀ ਫਿਰ। ਇਹ ਦੇਖੋ
ਹਾਂ ਲੈ
ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਜੇ, ਦੇਖੋ ਵਾਨੀ
ਹਾਂ ਲਓ ਜੀ,
ਨਹੀਂ ਗੱਭਣ ਪਸ਼ੂ ਜੇ ਇਸ ਤਰ੍ਹਾਂ ਹੱਥ ਨਹੀਂ ਲਾਉਣ ਦਿੰਦੀਆਂ ਪਹਿਲਾਂ।
ਹਾਂ ਲਓ ਵੀ ਦੋਸਤੋ, ਚੰਗੇ ਲਾਣੇ ਘਰਾਣੇ ਚੋਂ ਆਈ ਆ ਕਰਮਾਂ ਵਾਲੀ। ਬਾਕੀ ਹਵਾਨੇ ਲੇਵੇ ਤੋਂ ਖਿਡਾਰੀ ਵੀਰਾਂ ਨੇ ਪਰਖ ਕਰ ਲੈਣੀ ਆ ਵੀ ਬਹੁਤ ਸੋਹਣਾ ਬਖਾਲਾ ਤਿਆਰ ਕਰੀ ਬੈਠੀ ਕਰਮਾਂ ਵਾਲੀ। ਤੇ ਗਰਲਾਲ ਇੱਕ ਵਾਰੀ ਹੋਰ ਲੰਮਾ ਤੋਰ ਗਈ।
ਇਹ ਸੰਧੂ ਸਾਹਿਬ 4 ਤੋਂ 5 ਦਿਨ ਪਏ ਆ ਸੂਣ ਚ ਦੇ।
ਹਾਂਜੀ ਹਾਂਜੀ। ਸੋ ਕੱਦ ਵੀ ਦੋਸਤੋ ਫੁੱਲ ਵੱਡਾ ਹੈ, ਵੇਲ ਵੂਲ ਸਪੈਸ਼ਲ, ਕੱਦ ਪੂਰਾ ਉੱਚਾ ਵੱਡਾ, ਠੀਕ ਆ ਜੀ। ਸਾਰੇ ਪਾਸਿਓਂ ਪੂਰੀ ਹੈ ਕਰਮਾਂ ਵਾਲੀ, ਥਣ ਭਾਂਡੇ ਵਾਲੇ ਪਾਸਿਓਂ ਵੀ ਪੂਰੀ ਆ, ਕੱਦ ਕਾਠ ਵਾਲੇ ਪਾਸਿਓਂ ਵੀ ਪੂਰੀ ਆ। ਕਿਸੇ ਪਾਸਿਓਂ ਆਪਾਂ ਕਹਿ ਦਿੰਦੇ ਨਾ ਵੀ ਕਿਸੇ ਪਾਸਿਓਂ ਨਹੀਂ ਖੁੰਝੀ ਹੈਗੀ। ਆਹ ਦੇਖੋ,
ਸੰਧੂ ਸਾਹਿਬ, ਏਡੀ ਕੁ ਝੋਟੀ ਪਾਲਣ ਤੇ ਘਰ ਖਵਾਉਣਾ ਪੈਂਦਾ।
ਸੋ ਬਿਲਕੁਲ ਜੀ ਬਿਲਕੁਲ। ਸੋ ਚੰਗਾ ਪਸ਼ੂ ਧੰਨ ਆ ਦੋਸਤੋ, ਤੁਸੀਂ ਆਪਣੇ ਮੂੰਹ ਆਣ ਕੇ ਸਿਫਤ ਕਰੋਗੇ ਜਦੋਂ ਕੋਈ ਪਸ਼ੂ ਨੂੰ ਵੇਖੋਗੇ ਇੱਥੇ ਆਣ ਕੇ। ਬਹੁਤ ਸੋਹਣੇ ਹਵਾਨੇ ਲੇਵੇ ਦੀ, ਸਾਫ ਸੁਥਰਾ ਥਣ ਭਾਂਡਾ ਤੇ ਚੰਗੀ ਉਮੀਦ ਆਪਾਂ ਕਰ ਸਕਦੇ ਹਾਂ ਇਹੋ ਜਿਹੇ ਪਸ਼ੂ ਤੋਂ। ਨੋ ਡਾਊਟ ਵੀ ਘੱਟੋ ਘੱਟ ਵੀ ਇਹੋ ਜਿਹੀ ਝੋਟੀ ਜੇ ਆਪਾਂ ਕਹਿ ਦਿੰਦੇ ਆ ਵੀ 12 ਲੀਟਰ ਤੋਂ ਪਲੱਸ ਨਾ ਚਵਾਇਆ ਤੇ ਫਿਰ ਇਹੋ ਜਿਹੇ ਥਣ ਭਾਂਡੇ ਦਾ, ਠੀਕ ਹੈ ਜੀ, ਹੋਣਾ ਨਾ ਹੋਣਾ ਫਿਰ ਇੱਕ ਬਰਾਬਰ ਹੀ ਆ।
ਸੰਧੂ ਸਾਹਿਬ, ਉੱਥੇ ਆਪਾਂ ਤਿੱਪੀ ਆ ਨਾ, ਇਸ ਤਰ੍ਹਾਂ ਕੋਈ ਇਹਨੂੰ ਵੰਗਾ ਨਹੀਂ ਪਾਇਆ, ਇਸ ਤਰ੍ਹਾਂ ਬਹਿ ਕੇ ਤਸੱਲੀ ਕੀਤੀ ਆ, ਕੋਈ ਚੱਕਰ ਹੀ ਨਹੀਂ।
ਹਾਂਜੀ, ਠੀਕ ਆ ਜੀ। ਅਭੀ ਹੈ ਹੀ ਗਾਂ ਵਾਂਗੂ ਠੰਡੀ ਧੀਰੀ ਆ ਪੂਰੀ।
ਸੰਧੂ ਸਾਹਿਬ, 6 ਫੁੱਟ ਮੇਰਾ ਕੱਦ ਵੇਖੋ ਕਿੱਥੇ ਆਉਣ ਡਈ,
ਹਾਂ ਨਹੀਂ, ਪੂਰੀ ਉੱਚੀ ਵੱਡੇ ਕੱਦ ਕਾਠ ਦੀ ਆ। ਲਓ ਜੀ, ਠੀਕ ਆ।
ਪੂਰੀ ਵੱਡੀ ਝੋਟੀ ਆ, ਮੱਝੀ ਵੀ ਫੱਬੂਗੀ।
ਲੈ ਵੀ ਗਰਲਾਲ, ਇਹਦੀ ਕੀਮਤ ਵੀ ਦੱਸ ਦਈਏ, ਕਿੱਥੋਂ ਕੁ ਤੱਕ ਦੇ ਦਾਂਗੇ ਆਪਾਂ? ਹਾਂਜੀ ਹਾਂਜੀ
ਇੱਕ ਸੰਧੂ ਸਾਹਿਬ ਹੋਰ ਕਿਸੇ ਜਗ੍ਹਾ ਤੇ ਹੁੰਦੀ, ਕਿਸੇ ਆਖਣਾ ਹਰਿਆਣੇ ਆਈ, ਕਿਸੇ ਆਖਣਾ ਕੁਰੂਕਸ਼ੇਤਰੋਂ ਆਈ ਆ, ਪਰ ਆਪਣੇ ਏਰੀਏ 'ਚ ਚੰਗੀ ਤੋਂ ਚੰਗੀ ਚੀਜ਼ ਪਈ ਆ, ਮੁੱਲ ਲਾ ਕੇ ਇੱਧਰੋਂ ਮਿਲ ਜਾਂਦੀਆਂ।
ਹਾਂ ਹਾਂਜੀ।
ਸਿੰਗ ਵੇਖੋ ਟੋਈ ਵਾਲਾ ਸਿੰਗ, ਜੇ ਕੋਈ ਰਿੰਗ ਆਖ ਦਿੰਦਾ। ਇਹ ਦੇਖੋ
ਲਓ ਜੀ, ਤੇ ਇਹ ਅੱਜ ਆਪਾਂ ਕਿੰਨੇ ਦੀ ਦੇ ਦਈਏ?
ਮੁੱਲ ਸੰਧੂ ਸਾਹਿਬ ਭਾਵੇਂ ਇਹਦਾ ਵੀ ਡੇਢ ਕਰ ਲਈਏ, ਝੋਟੀ ਦੇ ਹਿਸਾਬ ਨਾਲ ਜੱਚਦਾ ਹੈ, ਪਰ ਤੁਹਾਨੂੰ ਪਤਾ ਜੇ ਆਪਾਂ ਮੁੱਲ ਜਾਇਜ਼ ਪਾਵਾਂਗੇ ਤਾਂ ਮਾਲ ਵੀ ਉਸੇ ਵੇਲੇ ਵਿਕਦਾ।
ਹਾਂ ਹਾਂ ਹਾਂ, ਆ ਇਸ ਤਰ੍ਹਾਂ ਹੀ ਆ ਬਿਲਕੁਲ।
ਜਿੱਦਣ ਵੀਡੀਓ ਪਾਈ ਦੀ ਉਦਣ ਹੀ ਡੰਗਰ ਸੇਲ ਹੋ ਜਾਂਦੇ ਸ਼ਾਮਾਂ ਤੀਕ।
ਹਾਂਜੀ ਹਾਂਜੀ
ਮੁੱਲ ਕਰਨ ਸੰਧੂ ਸਾਹਿਬ ਭਾਵੇਂ ਇਹਦਾ 1.40 ਕਰ ਲਈਏ, ਭਾਵੇਂ ਕਰ ਲਈਏ 1.35, ਇਹ 1.25 ਦੀ ਜੱਸ ਨੂੰ ਆ।
ਹਾਂ, ਇੱਕ ਪੰਜੀ ਦੀ।
ਹਾਂਜੀ
ਲਓ ਵੀ, ਸੋ ਝੋਟੀ ਵੀ ਦੋਸਤੋ ਵੱਡੀ ਆ, ਰੁਪਈਏ ਬਹੁਤੇ ਵੀਰਾਂ ਨੂੰ ਲੱਗਣਾ ਰੁਪਈਏ ਜ਼ਿਆਦੇ ਆ, ਪਰ ਝੋਟੀ ਵੀ ਇਹੋ ਜਿਹੀ ਕਿਤੇ ਟਾਵੀਂ ਟੱਲੀ ਲੱਭਦੀ ਕਿਤੇ ਵਿਰਲੇ ਵਾਂਝੇ ਥਾਵਾਂ ਤੋਂ, ਠੀਕ ਆ। ਤੇ ਬਾਕੀ ਚੰਗਾ ਪਸ਼ੂ ਧਨ, ਵਧੀਆ ਝੋਟੀ।
ਸੰਧੂ ਸਾਹਿਬ, ਮੇਰੇ ਹਿਸਾਬ ਨਾਲ 3, 3.5 ਸਾਲ ਦੀ ਉਮਰ ਹੋਣੀ, ਲੱਖ ਰੁਪਈਆ ਤੋਂ ਖਾ ਗਈ ਹੋਣੀ ਅਗਲੇ ਦਾ ਇਹ ਜੱਡੀ ਪਾਲੀ ਵਾਲਾ।
ਸਹੀ ਹੈ ਸਹੀ ਹੈ। ਕੀਮਤ ਤਾਂ ਕਰਮ ਵਾਲੀ ਵੈਸੇ ਪੂਰੀ ਕਰੀ ਬੈਠੀ ਆ, ਜਿੱਡੀ ਸਾਂਭੀ ਹੈ ਕਿਸੇ ਨੇ।
ਹਾਂ,
ਲੈ ਵੀ ਠੀਕ ਆ। ਲਓ ਦੋਸਤੋ, 1.25 ਲੱਖ ਦੀ ਇਹ ਝੋਟੀ ਮਿਲ ਜੂਗੀ ਤੁਹਾਨੂੰ, ਤੇ ਜ਼ਰੂਰ ਇੱਥੇ ਆਣ ਕੇ ਤੁਸੀਂ।
ਲੇਵਾ ਸੰਧੂ ਸਾਹਿਬ ਜਿੰਨਾ ਪਛਾਣ ਨੂੰ ਪੱਧਰ ਜੇ ਸਾਰਾ।
ਹਾਂ, ਬਹੁਤ ਖੂਬਸੂਰਤ, ਠੀਕ ਆ। ਅਜੇ ਕਰਮ ਵਾਲੀ 2-4 ਦਿਨ ਕੱਢਦੀ ਆ ਤੇ ਤਕਰੀਬਨ ਲੇਵਾ ਪੂਰਾ ਬਣਾਊਗੀ ਅਜੇ, ਢਿੱਲ ਢੁੱਲ ਬਹੁਤ ਜ਼ਿਆਦੀ ਆ। ਲੈ ਵੀ ਗਰਲਾਲ, ਇੱਕ ਆਪਣੇ ਕੋਲ ਆ ਗਈ ਮੱਝ।
ਇਹ ਸੰਧੂ ਸਾਹਿਬ niliravi ਚ ਮੱਝ ਆਉਂਦੀ ਜੇ, ਇਹਦੇ 10 ਜੂਨ ਨੂੰ ਦਿਨ ਪੂਰੇ ਹੁੰਦੇ ਜੇ, ਜਾਣੀ ਇਹਦੇ 14 ਤੋਂ 15 ਦਿਨ ਅਜੇ ਪਏ ਆ ਸੂਣ ਚ।
ਅੱਛਾ ਜੀ, 10 ਜੂਨ ਨੂੰ। ਅੱਛਾ ਜੀ,
ਇਹ ਵੀ ਠੰਡੀ ਧੀਰੀ ਮੱਝ, ਦੇਖੋ ਕੋਈ ਚੱਕਰ ਨਹੀਂ, ਦੁੱਧ 13-14 ਕਿਲੋ ਦਿੰਦੀ ਏ।
ਲਓ ਜੀ, 15-14 ਕੁ ਦਿਨ ਹਜੇ ਬਾਕੀ ਆ। ਤੇ ਸੂਆ ਕਿੰਨਵਾਂ ਸੂ ਰਹੀ ਫਿਰ?
ਸੂਆ ਸੰਧੂ ਸਾਹਿਬ ਤੀਜੇ ਸੂਣੀ ਵਰਗੀ।
ਤੀਜਾ ਜੀ।
ਹਾਂ, ਪੂਰੀ ਵੱਡੇ ਪੱਲੇ ਦੀ ਮੈਂ ਵੀ ਹੈਵੀ ਆ।
ਲਓ ਵੀ ਤੀਜਾ ਸੂਆ, ਬਾਕੀ ਮੂੰਹ ਮੱਥੇ ਦੀ ਬੜੀ ਚੰਗੀ ਆ। ਆਹ ਲਓ ਜੀ, ਠੀਕ ਆ ਜੀ। ਸੋ ਨੀਲੀ ਦੀਆਂ ਜਿਵੇਂ ਆਪਾਂ ਮੱਝਾਂ ਦੇਖਦੇ ਆ, ਨੀਲੀ ਦੀ ਮੱਝ ਆ, ਮਗਰਲੇ ਖੁਰ ਤੋਂ ਉੱਥੇ ਆ, ਬਿਲਕੁਲ ਪਤਲੇ ਪਿੰਡੇ ਦੀ, ਬਿਲਕੁਲ ਪਤਲੀ ਚਮੜੀ ਆ ਕਰਮਾਂ ਵਾਲੀ ਦੀ, ਠੀਕ ਆ। ਤੇ 15 ਕੁ ਦਿਨ ਘੱਟੋ ਘੱਟ ਹਜੇ ਪਏ ਆ ਸੂਣ ਦੇ, ਤੇ ਫੁੱਲ ਫੁੱਲ।
ਵਜਨ ਇਹਦਾ ਸੰਧੂ ਸਾਹਿਬ ਫੁੱਲ ਹੀ ਆ।
ਸੋ ਸੋਹਣੇ ਕੱਦ ਕਾਠ ਵੀ ਜਿਹੜਾ ਦੋਸਤੋ ਚੰਗਾ, ਵੈਸੇ ਮੀਡੀਅਮ ਹਾਈਟ ਆ ਜਾਂਦੀ ਜਿਵੇਂ ਆਪਾਂ niliravi ਜਾਂ ਨੀਲੀ ਦੀਆਂ ਮੱਝਾਂ ਦੇਖਦੇ ਆ ਮਧਰੀ ਗੋਡੀ ਵਾਲੀਆਂ, ਪਰ ਪਲੀ ਪਲੋਸੀ ਇਹ ਵੀ ਪੂਰੀ ਆ ਕਰਮਾਂ ਵਾਲੀ, ਪੂਰੀ ਚੌੜੀ ਪਿੱਠ ਪੁੜੇ ਵਾਲੀ ਸਾਈਡ ਤੋਂ, ਠੀਕ ਆ। ਪਤਲੇ ਪਿੰਡੇ ਦੀ ਹੈ ਤੇ 15 ਕੁ ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰੂਗੀ।
ਸੰਧੂ ਸਾਹਿਬ ਪੂਰਾ ਐ ਲੇਵਾ ਉਹਨਾਂ ਮੱਝਾਂ ਵਾਂਗੂ ਤਿਆਰ ਕਰਕੇ ਸੂਗੀ ਇਹ ਵੀ।
ਦੇਖੋ ਜਿਸ ਤਰ੍ਹਾਂ ਮਰਜ਼ੀ ਬਹਿ ਜਾਓ ਥੱਲੇ, ਫਿਰ ਕੋਈ ਵਿਚਾਰ ਨਹੀਂ।
ਲੈ। ਹਾਂ,
ਠੰਡੀ ਧੀਰੀ ਮੱਝ।
ਲਓ ਜੀ, ਠੀਕ ਹੈ ਜੀ, ਸੀਲ ਸਲੱਗ ਵੀ ਪੂਰੀਆਂ ਕਰਮਾਂ ਵਾਲੀਆਂ। ਤੇ ਮੱਝ ਜਿਹੜੀ ਦੋਸਤੋ ਭਾਰੀ ਆ, ਪੂਰੀ ਵਜਨ ਵਾਲੀ ਆ, ਠੀਕ ਆ ਜੀ। ਸੋ ਕੋਈ ਵੀ ਸੌਦਾ ਕਰਦਾ, ਇੱਕ ਵਾਰੀ ਆਪਾਂ ਸਟਰਕਚਰ ਤੁਹਾਨੂੰ ਦੱਸ ਹੀ ਦਿੰਦੇ ਆ ਵੀ ਕੱਦ, ਵਜਨ, ਕੋਈ ਲਸੇਰਾ ਪਸ਼ੂ ਹੋਵੇ ਤਾਂ ਲਸੇਰਾ ਪਸ਼ੂ ਵੀ ਕਹਿ ਦਿੱਤਾ ਜਾਂਦਾ, ਠੀਕ ਹੈ ਜੀ, ਕਿਉਂਕਿ ਦੂਰੋਂ ਨੇੜਿਓਂ ਕਿਸੇ ਨੇ ਆਉਣਾ ਤਾਂ ਪੂਰੀ ਵਜਨ ਵਿੱਚ ਮੱਝ ਆ, ਹਾਈਟ ਮੀਡੀਅਮ ਆ। ਜਿਹੜੀਆਂ ਪਹਿਲਾਂ ਤੁਹਾਨੂੰ ਝੋਟੀਆਂ ਦਿਖਾਈਆਂ ਦੋ, ਪੂਰੇ ਵੱਡੇ ਕੱਦ ਕਾਠ ਵਾਲੀਆਂ ਨੇ, ਫੁੱਲ ਵੱਡੀ ਹਾਈਟ ਵਾਲੀਆਂ।
ਸੰਧੂ ਸਾਹਿਬ, ਅੱਜ ਕੋਈ ਲਿੱਸੀ ਫਿੱਕੀ ਵਾਲੀ ਗੱਲ ਨਹੀਂ ਗੀ।
ਆ ਨਹੀਂ, ਚੰਗੇ ਪਸ਼ੂ ਆ, ਚੰਗੇ ਵੀਰ, ਪਸ਼ੂ ਵੀ ਚੰਗੇ ਆ ਮੈਨੂੰ।
ਹਾਂਜੀ, ਅੱਜ ਆਪਾਂ ਇਹ ਗੱਲ ਨਹੀਂ ਆਖ ਸਕਦੇ ਵੀ ਥੋੜੀ ਜਿਹੀ ਹੋਰ ਆਈ ਹੁੰਦੀ ਤੇ ਕੀਮਤ ਵੱਧ ਹੋ ਜਾਣੀ ਜਾਂ ਉਹ ਹੋ ਜਾਣਾ ਸੀ।
ਹਾਂ, ਇਸ ਤਰ੍ਹਾਂ ਹੀ ਆ।
ਅੱਜ ਕਿਸੇ ਪਾਸੋਂ ਨਹੀਂ ਇਹ ਖੁੰਝੀਆਂ।
ਸਹੀ ਹੈ, ਸਹੀ ਹੈ। ਤੇ ਗਰਲਾਲ ਆਪਾਂ ਅੱਜ ਕਿੰਨੇ ਦੀ ਦੇ ਦਈਏ ਆ ਫਿਰ ਮੱਝ?
ਡਿਮਾਂਡ ਤੇ ਸੰਧੂ ਸਾਹਿਬ ਭਾਵੇਂ ਇਹਦੀ ਲੱਖੋਂ ਬਾਹਰ ਹੀ ਕਰ ਲੈਂਦੇ, ਪਰ ਡਿਮਾਂਡ ਇਹਦੀ ਅੱਜ ਦਾ ਮੁੱਲ ਹੈਗਾ ਜੇ 95,000 ਰੁਪਈਆ ਕੱਚੀ ਕਰਕੇ।
ਹਾਂਜੀ, 95।
ਹਾਂ ਨਾ ਦਾਂਗੇ 85,000 ਦੀ।
ਠੀਕ ਹੈ ਜੀ।
ਹਾਂਜੀ,
ਲਓ ਜੀ, ਯੈਸ ਨੋ ਜਿਹੜੀ ਉਹ 85,000 ਆ ਦੋਸਤੋ ਅੱਜ, ਉਹ ਵੀ ਕੋਈ 15 ਕੁ ਦਿਨ ਕਿਸੇ ਵੀਰ ਨੇ ਸਾਂਭਣੀ ਆ, ਖੇਚਲ ਕਰਨੀ ਆ।
ਉਹ ਵੀ ਕੱਚੀ ਕਰਕੇ ਸੰਧੂ ਸਾਹਿਬ ਅੱਜ ਦੇ ਵਾਰ ਨੂੰ ਮੈਂ 90 ਬਾਹਰ ਮੁੱਲ ਲੱਗੂਗਾ ਮੱਝ ਦਾ।
ਹਾਂ,
ਉਹ ਵੀ ਕੱਚੀ ਕਰਕੇ ਆਪਾਂ ਆਖਿਆ ਵੀ ਹਾਂ ਨਾ ਹੀ ਆ।
ਠੀਕ ਹੈ ਜੀ। ਸੋ ਬਖਾਲਾ ਬਖੂਲਾ ਹੁਣੇ ਜੱਜਮੈਂਟ ਹੋ ਰਹੀ ਹੈ ਦੋਸਤੋ, ਪੱਧਰ ਲੇਵਾ ਬਖਾਲਾ ਹੋ ਰਹੂਗਾ, ਠੀਕ ਆ। ਕਿਸੇ ਪਾਸੇ ਕੋਈ ਬਾਹੀ ਸਾਈਡ ਵਾਲਾ ਕੋਈ ਵਲ ਛਲ ਨਹੀਂਗਾ। ਫਿਲਹਾਲ ਤੁਸੀਂ ਕੋਈ ਵੀਰ ਆਪਣੀ ਥਣਾਂ ਦੀ ਪਾਸ ਕਰ ਸਕਦੇ ਜੇ ਟਿੱਪ ਕੇ, ਤੇ 15 ਦਿਨ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ ਜੀ। ਤੇ ਅੱਜ 85 ਦੀ ਜੈਸ ਨੋ ਹੈ।
85 ਦੀ ਸੰਧੂ ਸਾਹਿਬ ਜੈਸ ਨੋ ਆ। ਤੇ ਇੱਕ ਹੋਰ ਵੀਰਾਂ ਨੂੰ ਬੇਨਤੀ ਆ ਕਿ ਮੰਨ ਲਓ ਗਰਮੀ ਦਾ ਮੌਸਮ ਹੈ, ਨਾ ਆਪਦਾ ਟਾਈਮ ਖਰਾਬ ਕਰੋ ਨਾ ਆਪਣਾ ਕਰੋ।
ਠੀਕ ਹੈ ਜੀ,
ਇਹ ਜਿਹੜੇ ਮੁੱਲ ਪਾਏ ਹਾਂ ਨਾ ਵਾਲੇ, ਇਹ ਕੋਈ ਛੋਟ ਛਾੜ ਹੀ ਹੋਣੀ, ਕੋਈ ਜ਼ਿਆਦਾ ਫਰਕ ਨਹੀਂ ਜੇ ਪੈਣਾ, ਕਿਉਂਕਿ ਆਪਾਂ ਉਹ ਕੀਮਤ ਲਾ ਕੇ ਲਿਆਂਦੀਆਂ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ,
ਸੰਧੂ ਸਾਹਿਬ ਮੁੱਲ ਲਾਉਣਾ ਪੈਂਦਾ ਜਾ ਕੇ ਚੀਜ਼ ਦਾ, ਫੇਰ ਹੀ ਚੀਜ਼ ਮਿਲਦੀ ਆ, ਨਹੀਂ ਤਾਂ ਗਰਮੀ 'ਚ ਤੇਲ ਮੋਟਰਸਾਈਕਲ ਤੇ ਬਾਲ ਆਈਦਾ ਲਾਗੇ ਨਹੀਂ ਕੋਈ ਲੱਗਣ ਦਿੰਦਾ, ਮੁੱਲ ਲਾਉਣਾ ਪੈਂਦਾ।
ਫੇਰ ਹੀ ਮਿਲਦੀ ਵੀਰ, ਸਹੀ ਹੈ, ਲਾਉਣਾ ਪੈਂਦਾ।
ਹਾਂਜੀ,
ਬਸ ਦੋਸਤੋ ਸਾਰਾ ਜਿੰਨਾ ਮਾਲ ਵੀ ਤੁਹਾਨੂੰ ਦਿਖਾਇਆ, ਵੈਸੇ ਵਪਾਰੀ ਵੀਰ ਆ ਤੇ ਪੈਸਾ ਕੋਈ ਚੰਗੀ ਇਨਵੈਸਟਮੈਂਟ ਖਰਚ ਕਰਕੇ ਹੀ ਪਸ਼ੂ ਖਰੀਦਿਆ ਜਾਂਦਾ, ਤੇ ਕਿਉਂਕਿ ਹਰ ਇੱਕ ਤਰ੍ਹਾਂ ਦਾ ਖਰੀਦਦਾਰ ਆ, ਜਿਹਨੇ ਕੋਈ 1.25 ਲੱਖ ਜਾਂ 1.5 ਲੱਖ ਦੀ ਚੀਜ਼ ਖਰੀਦਣੀ ਆ, ਉਹ 50, 60, 70 ਹਜ਼ਾਰ ਵਾਲੀ ਚੀਜ਼ ਨਾਲ ਗੁਜ਼ਾਰਾ ਨਹੀਂ ਕਰ ਸਕਦਾ ਹੈਗਾ। ਉਹਨੂੰ ਚੰਗਾ ਪਸ਼ੂ ਧਨ ਚਾਹੀਦਾ, ਚੰਗੇ ਪੈਸੇ ਖਰਚ ਕਰਨੇ ਆ, ਠੀਕ ਆ।
ਪੈਸੇ ਸੰਧੂ ਸਾਹਿਬ ਚੀਜ਼ ਦੇ ਲੱਗਣੇ।
ਤੇ 85,000 ਤੋਂ ਦੋਸਤੋ ਲੈ ਕੇ ਹਰ ਇੱਕ ਤਰ੍ਹਾਂ ਦੀ ਕੁਆਲਿਟੀ, ਹਰ ਇੱਕ ਤਰ੍ਹਾਂ ਦਾ ਰੇਟ ਆਪਾਂ ਤੁਹਾਨੂੰ ਦਿਖਾ ਦਿੱਤਾ। ਮੱਝਾਂ ਚੰਗੀਆਂ, ਝੋਟੀਆਂ ਚੰਗੀਆਂ ਨੇ, ਬਾਕੀ ਕੋਈ ਵੀਰ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰ ਸਕਦਾ, ਠੀਕ ਆ। ਸੋ ਇੱਕ ਝੋਟੀ 15 ਕਿਲੋ ਲਈ ਦਿਖਾਤੀ ਆ ਤੁਹਾਨੂੰ, ਬਹੁਤ ਖੂਬਸੂਰਤ, ਦੋ ਡੰਗ ਚੋ ਕੇ ਤਸੱਲੀ ਕਰ ਲਿਓ।
ਦੁੱਧ ਸੰਧੂ ਸਾਹਿਬ ਇਹ ਵੀ 13-14 ਕਿਲੋ ਮੱਝ ਦਊਗੀ, ਸਿਰਫ ਸਾਂਭਣੀ ਪੈਣੀ ਦੱਸ ਦੇਣਾ।
ਹਾਂ ਬਿਲਕੁਲ,
ਦੁੱਧ 13-14 ਕਿਲੋ ਦਊਗੀ, ਇਹ ਵੀ ਮੱਝ ਵੱਡੀ ਆ।
ਠੀਕ ਆ। ਤੇ ਗਰਲਾਲ ਇੱਕ ਆਪਣੇ ਨੰਬਰ ਬੋਲ ਦਈਏ ਵੀਰ।
ਨੰਬਰ ਹੈਗਾ ਸੰਧੂ ਸਾਹਿਬ 9779259006, 9779259006।
ਲਓ ਦੋਸਤੋ, ਅੱਜ ਫਿਲਹਾਲ ਇਹ ਤਿੰਨ ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਸੀ। ਇੱਕ ਬਿਲਕੁਲ ਤਾਜ਼ੀ ਸੂਈ ਆ, 15 ਕਿਲੋ ਦੁੱਧ, ਤੇ ਦੋ ਗੱਭਣ ਆ, ਠੀਕ ਆ ਜੀ। ਸੋ ਸਾਰੇ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।